ਪਹਿਲਾਂ ਤਾਂ ਜੀ ਦਿਲਜੀਤ ਦੇ ਖਿਲਾਫ ਪੰਜਾਬ ਦੀ ਅੱਧੇ ਕਲਾਕਾਰ ਹੋਏ ਪਏ ਨੇ। ਆ ਗੰਜਾ ਜਿਹਾ bprak ਤੇ ਪੰਜ ਫੁੱਟ ਦਾ guru randhawa, ਇਹਨਾਂ ਦੀ ਤਾਂ ਮੈਂ ਕੱਲ ਆਹ ਵੀਡੀਓ 'ਚ ਰੇਲ ਬਣਾ ਕੇ ਹਟਿਆ, ਜਿਹਨੇ ਨਹੀਂ ਦੇਖੀ ਜਾ ਕੇ ਦੇਖ ਲਿਓ। ਤੇ ਉਸ ਤੋਂ ਪਹਿਲਾਂ ਨੱਕ 'ਚ ਗਾਉਣ ਵਾਲੇ ਪੀਪਣੀ ਸਿੰਗਰ mika singh ਨੇ ਵੀ ਦਿਲਜੀਤ ਨੂੰ ਕੁਝ ਗਲਤ ਬੋਲਿਆ ਸੀ, ਉਹਦੀ ਵੀ ਚੰਗੀ ਤਰ੍ਹਾਂ ਰੇਲ ਆਹ ਵੀਡੀਓ 'ਚ ਬਣਾਈ ਆ, ਇਹ ਵੀ ਜਾ ਕੇ ਦੇਖ ਲਿਓ ਜਿਹਨੇ ਨਹੀਂ ਦੇਖੀ। ਤੇ ਹੁਣ ਆਪਾਂ ਗੱਲ ਕਰਦੇ ਹਾਂ ਜੀ border two film ਦੀ। border two ਦੇ ਵਿੱਚ ਤੁਹਾਨੂੰ ਪਤਾ Sunny Deol, Sunny Deol ਦੇ ਨਾਲ ਦਿਲਜੀਤ, ਵਰੁਣ ਧਵਨ ਤੇ ਸੁਨੀਲ ਸ਼ੈਟੀ ਦਾ ਮੁੰਡਾ ਇਹ ਕੰਮ ਕਰ ਰਹੇ ਸੀ। ਤੇ ਹੁਣ ਕਹਿੰਦੇ ਜੀ ਪਹਿਲਾਂ ਤਾਂ ਜਿਹੜੇ ਭਾਰਤੀ ਅੰਨੇ ਭਗਤ ਨੇ ਮੋਦੀ ਦੇ ਤੇ ਜਿਹੜੇ ਧਰਮ ਦੇ ਨਾਂ ਤੇ ਨਫ਼ਰਤ ਫੈਲਾਉਣ ਵਾਲੇ ਚਿੰਟੂ ਨੇ, ਉਹਨਾਂ ਨੇ ਇਹ ਮੰਗ ਕੀਤੀ ਆ ਕਿ ਦਿਲਜੀਤ ਨੂੰ ਜੀ border two film ਚੋਂ ਬਾਹਰ ਕੱਢ ਦਿੱਤਾ ਜਾਵੇ। ਤੇ ਮੈਂ ਅੱਜ ਸਵੇਰੇ ਖਬਰ ਵੀ ਦੇਖੀ ਕਿ ਦਿਲਜੀਤ ਨੂੰ border two ਚੋਂ ਬਾਹਰ ਕਰ ਦਿੱਤਾ ਗਿਆ ਹੈ ਜੀ Sunny Deol ਦੇ ਕਹਿਣ ਤੇ, ਕਿਉਂਕਿ Sunny Deol ਵੀ ਕੁਝ ਪੈਸਾ ਉਹਦੇ ਵਿੱਚ ਲਾ ਰਿਹਾ ਤੇ ਉਹਨੇ ਕਿਹਾ ਕਿ ਜੇ ਸਾਡੀ ਫਿਲਮ ਦਾ ਬਾਈਕਾਟ ਹੋ ਗਿਆ ਇੰਡੀਆ 'ਚ ਤਾਂ ਫਿਰ ਸਾਨੂੰ ਬਹੁਤ ਵੱਡਾ ਘਾਟਾ ਪੈ ਜੂ। ਇਹੀ ਗੱਲ ਕਹਿੰਦੇ ਜੀ ਉਹਦੇ ਪ੍ਰੋਡਿਊਸਰ ਨੇ, ਜਿਹੜੇ ਹੋਰ ਪ੍ਰੋਡਿਊਸਰ ਨੇ, ਉਹਨਾਂ ਨੇ ਵੀ ਕਹੀ ਆ। ਇਸ ਕਰਕੇ diljit dosanjh ਨੂੰ border two ਚੋਂ ਬਾਹਰ ਕਰ ਦਿੱਤਾ ਗਿਆ। ਤੇ ਜਿਹੜੇ ਹੁਣ ਤਾੜੀਆਂ ਮਾਰ-ਮਾਰ ਹੱਸ ਰਹੇ ਨੇ ਨਾ, ਐਂ ਕਹਿ ਰਹੇ ਨੇ ਵੀ ਜੀ ਸਵਾਦ ਹੀ ਆ ਗਿਆ, ਕਿਉਂ ਦਿਲਜੀਤ ਨੂੰ ਕੱਢਤਾ ਨਾ border two ਦੇ ਵਿੱਚੋਂ। ਮੈਂ ਉਹਨਾਂ ਨੂੰ ਇਹ ਦੱਸਣਾ ਚਾਹੁੰਦਾ ਵੀ ਬਾਹਲੇ ਖੁਸ਼ ਹੋਣ ਦੀ ਲੋੜ ਨਹੀਂ, ਉਹਨੂੰ border two ਚੋਂ ਨਾ ਕੱਢਿਆ ਤੇ ਜੇ ਚਾਹਣ ਵੀ ਨਾ ਫਿਲਮ ਦੇ ਪ੍ਰੋਡਿਊਸਰ ਤਾਂ ਚਾਹ ਕੇ ਵੀ ਨਹੀਂ ਕੱਢ ਸਕਦੇ। border two ਦਾ ਜਿਹੜਾ ਮੇਨ ਪ੍ਰੋਡਿਊਸਰ ਆ, ਉਹਨੇ ਬੀਜੇਪੀ ਨੂੰ ਇੱਕ ਚਿੱਠੀ ਲਿਖੀ ਆ, ਉਹਦੇ ਵਿੱਚ ਉਹਨੇ ਇਹ ਕਿਹਾ ਕਿ ਜੀ border two ਚੋਂ ਦਿਲਜੀਤ ਨੂੰ ਬਾਹਰ ਕਰਨ ਦੀ ਜਿਹੜੀ ਮੰਗ ਉੱਠ ਰਹੀ ਆ ਉਹ ਸਰਾਸਰ ਗਲਤ ਹੈ, ਇਦਾਂ ਹੋਣਾ ਨਾਮੁਮਕਿਨ ਆ। ਕਿਉਂ? ਕਿਉਂਕਿ ਪਹਿਲੀ ਗੱਲ ਤਾਂ ਜੀ ਪੰਜਾਹ ਪਰਸੈਂਟ ਫਿਲਮ ਸ਼ੂਟ ਹੋ ਚੁੱਕੀ ਆ, ਦੁਬਾਰਾ ਰੀਸ਼ੂਟ ਫਿਲਮ ਹੋ ਹੀ ਨਹੀਂ ਸਕਦੀ ਕਿਉਂਕਿ ਖਰਚਾ ਬਹੁਤ ਜ਼ਿਆਦਾ ਆ ਜਾਂਦਾ। ਦੂਸਰੀ ਗੱਲ, ਉਹ ਪ੍ਰੋਡਿਊਸਰ ਨੇ ਇੰਨੀ ਸਿਆਣੀ ਗੱਲ ਕੀਤੀ ਆ, ਉਹ ਕਹਿੰਦਾ ਜੀ ਕਲਾਕਾਰਾਂ ਨਾਲ ਕਿਸੇ ਵੀ ਦੇਸ਼ ਦੀ ਲੜਾਈਆਂ ਨੂੰ ਨਹੀਂ ਜੋੜਨਾ ਚਾਹੀਦਾ, ਇਹ ਲੜਾਈਆਂ ਦੋਨਾਂ ਦੇਸ਼ਾਂ ਦੀਆਂ ਸਰਕਾਰਾਂ ਦੀ ਆ ਆਪਸ ਵਿੱਚ, ਨਾ ਕਿ ਕਲਾਕਾਰਾਂ ਦੀ। ਕਲਾਕਾਰਾਂ ਦੀ ਤੇ ਕਲਾ ਦੀ ਨਾ ਕੋਈ ਸਰਹੱਦ ਹੁੰਦੀ ਆ, ਨਾ ਕੋਈ ਬਾਰਡਰ ਹੁੰਦਾ, ਨਾ ਉਹ ਕਿਸੇ ਦੇ ਦੁਸ਼ਮਣ ਹੁੰਦੇ ਨੇ। ਕਲਾਕਾਰ ਸਿਰਫ ਇੱਕ ਦੂਜੇ ਨੂੰ ਪਿਆਰ ਵੰਡਦੇ ਨੇ ਤੇ ਕਲਾਕਾਰਾਂ ਦਾ ਹੌਸਲਾ ਅਫਜ਼ਾਈ ਕਰਨਾ ਚਾਹੀਦਾ। ਤੁਸੀਂ ਜਿੰਨਾ ਮਰਜ਼ੀ ਜ਼ੋਰ ਲਾ ਲਓ ਨਫ਼ਰਤੀ ਚਿੰਟੂਓ, ਨਾ ਤੁਸੀਂ ਦਿਲਜੀਤ ਨੂੰ ਬਾਲੀਵੁੱਡ 'ਚ ਕੰਮ ਕਰਨ ਨੂੰ ਰੋਕ ਸਕੋ, ਨਾ border two 'ਚੋਂ ਬਾਹਰ ਕਰ ਸਕੋ, ਇੰਨੀ ਔਕਾਤ ਕਿਸੇ ਦੀ ਨਹੀਂ। ਬੀਜੇਪੀ ਦੇ ਮੰਤਰੀ ਨੇ ਵੀ ਇਹ ਕਹਿਤਾ ਵੀ ਉਹਨੂੰ ਕਿਤੋਂ ਕਿਸੇ ਫਿਲਮ 'ਚੋਂ ਬਾਹਰ ਨਹੀਂ ਕੀਤਾ ਜਾਊਗਾ। ਹੋ ਸਕਦਾ Sardarji three ਵੀ ਜਲਦੀ ਇੰਡੀਆ 'ਚ ਰਿਲੀਜ਼ ਹੋਵੇ, ਸੈਂਸਰ ਬੋਰਡ ਉਹਨੂੰ ਸਰਟੀਫਿਕੇਟ ਦੇ ਹੀ ਦੇਵੇ। ਇਹੋ ਜਿਹੇ ਚਿੰਟੂਆਂ ਨੂੰ ਕਮੈਂਟਾਂ ਦੇ ਵਿੱਚ ਗਰਮਾ ਗਰਮ ਪ੍ਰਸ਼ਾਦ ਦੇਣਾ ਸਾਡਾ ਹੱਕ ਬਣਦਾ, ਜਿਹੜੇ ਪੰਜਾਬ ਤੇ ਪੰਜਾਬੀਅਤ ਦੇ ਨਾਲ ਖੜੇ ਨੇ। ਸਤਿ ਸ਼੍ਰੀ ਅਕਾਲ ਜੀ।